ਪੰਜਾਬ ਸਰਕਾਰ ਦੇ ਟੀਬੀ ਦੇ ਪ੍ਰੋਗਰਾਮ ਨੂੰ ਅੱਗੇ ਵਧਾਉਂਦਿਆਂ ਹੋਇਆਂ ਸਾਡੇ ਡਿਸਟ੍ਰਿਕਟ ਫਾਜ਼ਿਲਕਾ ਨੂੰ ਇੱਕ ਹੈਂਡ ਹੈਲਡ X ray machine, ਜਿਹੜੀ ਕਿ ਏਆਈ ਜਨਰੇਟਡ ਆਪਾਂ ਨੂੰ ਰਿਪੋਰਟ ਨਾਲ ਦੇ ਸਕਦੀ ਹੈ, ਉਹ ਸਾਨੂੰ ਮਿਲੀ ਹੈ। ਇਹੋ ਜਿਹੀ ਮਸ਼ੀਨ ਜਿਹੜੀ ਹੈਗੀ ਹੈ, ਉਹ ਅੱਜ ਅ, ਕਿਸੇ ਵੀ ਪ੍ਰਾਈਵੇਟ ਹਸਪੀਟਲ 'ਚ ਨਹੀਂ ਹੈ ਡਿਸਟ੍ਰਿਕਟ ਫਾਜ਼ਿਲਕਾ 'ਚ। ਤੇ ਇਸ ਹੈਂਡ ਹੈਲਡ X ray machine ਦੀ ਇਹ ਫਾਇਦਾ ਹੈਗਾ ਹੈ ਕਿ ਪੋਰਟੇਬਲ ਹੈਗੀ ਹੈ। ਇਹ ਅ, ਮਤਲਬ ਟੀਬੀ ਦੇ ਮਰੀਜ਼ਾਂ ਨੂੰ ਉਹਨਾਂ ਦੇ ਅ, ਕੋਲ ਜਾ ਕੇ ਆਪਾਂ ਉਹਨਾਂ ਦਾ ਐਕਸ-ਰੇ ਕਰ ਸਕਦੇ ਹਾਂ ਤੇ ਇਹ ਰਿਪੋਰਟਿੰਗ ਜਿਹੜੀ ਹੈਗੀ ਹੈ, ਉਹ ਏਆਈ ਜਨਰੇਟਡ ਹੋ ਸਕਦੀ ਹੈ। ਅ, ਇਹਦਾ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਏਗਾ ਸਾਨੂੰ, ਕਿਉਂਕਿ ਜਿੱਥੇ ਕਿਤੇ ਸਾਡੇ ਕੋਲ ਕੋਈ ਡਾਕਟਰ ਇਸ ਐਕਸ-ਰੇ ਨੂੰ ਪੜ੍ਹਨ ਵਾਸਤੇ ਨਹੀਂ ਹੋਏਗਾ, ਉੱਥੇ ਵੀ ਆਪਾਂ ਉਹਦੀ ਰਿਪੋਰਟਿੰਗ ਕਰਵਾ ਸਕਦੇ ਹਾਂ। ਇਸ ਕਰਕੇ ਆਪਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਆਪਣੇ ਕੋਲ ਇਹੋ ਜਿਹੀ ਮਸ਼ੀਨ ਜਿਹੜੀ ਹੈਗੀ ਹੈ, X ray hand held machine, ਜਿਹੜੀ ਟੀਬੀ ਦੇ ਪ੍ਰੋਗਰਾਮ ਵਾਸਤੇ ਆਈ ਹੈ।